ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਨਾਮਜ਼ਦਗੀ ਪੱਤਰ ਤੱਕ ਭਰੇ ਗਏ ਨੇ ਤੇ ਹੁਣ ਉੱਥੇ ਹੀ ਕੁਝ ਦਿਨ ਰਹਿ ਗਏ ਨੇ ਤੇ ਜਿਸ ਤੋਂ ਬਾਅਦ ਨਤੀਜੇ ਦੱਸਣਗੇ ਕਿ ਕੌਣ ਬਾਜੀ ਮਾਰਦਾ ਹੈ। ਪਰੰਤੂ ਉੱਥੇ ਹੀ ਹਰਮੀਤ ਸਿੰਘ ਸੰਧੂ ਨੇ ਜਿਹੜਾ ਕਿ ਵੱਡਾ ਬਿਆਨ ਦਿੱਤਾ, ਜਿੱਤ ਦਾ ਦਾਅਵਾ ਵੀ ਠੋਕ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੇ ਉੱਤੇ ਪਲਟਵਾਰ ਤੱਕ ਕੀਤਾ। ਹੋਰ ਕੀ ਕੁਝ ਕਹਿਣਾ ਹਰਮੀਤ ਸਿੰਘ ਸੰਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਜਿੱਥੇ ਜਿੱਥੇ ਵੀ ਡਿਊਟੀਆਂ ਲੱਗੀਆਂ ਭਰਾਵੋ, ਜਿੱਥੇ ਜਿੱਥੇ ਵੀ ਕੋਈ ਉਨਤਾਈ ਰਹਿ ਗਈ ਆ ਮੇਰੇ ਕੋਲ ਪਿਛਲੇ ਸਮੇਂ ਦੇ ਵਿੱਚ, ਭਾਵੇਂ ਮੈਨੂੰ ਲੈ ਜਾਓ ਜਾਂ ਸਾਡੇ ਕੋਈ ਪਰਿਵਾਰ ਦੇ ਮੈਂਬਰ ਨੂੰ ਲੈ ਜਾਓ, ਆਪਾਂ ਉੱਥੇ ਸਿਰ ਵੀ ਝੁਕਾਵਾਂਗੇ।
ਰੋਜ਼ਾਨਾ ਟਾਈਮ ਤਾਂ ਉੱਤੇ ਫੇਸਬੁੱਕ ਤੇ
ਜੇ ਪਿਛਲੇ ਸਮੇਂ 'ਚ ਕੋਈ ਗਲਤੀ ਹੋਈ ਆ, ਉਹਦੀ ਮਾਫੀ ਵੀ ਮੰਗਾਂਗੇ। ਦੇਖੋ, ਇਨਸਾਨ ਉਹ ਹੋਣਾ ਚਾਹੀਦਾ ਜਿਹੜਾ ਨੀਵਾਂ ਹੋ ਕੇ ਅੱਜ ਇਸ ਇਲੈਕਸ਼ਨ ਦੀ ਮੁਹਿੰਮ ਨੂੰ ਆਪਾਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਇਹ ਜਿਹੜੀ ਆ ਇਲੈਕਸ਼ਨ ਆਪਾਂ ਲੜੀਏ।
ਕੱਢ ਕੇ ਉਹਨਾਂ ਨੂੰ ਭੇਜ ਦੀ। ਲੋਗੋ ਤਾਂ ਉਹਨਾਂ ਨੇ ਦੇ ਦੇਣਾ। ਆ ਗਿਆ ਲੋਗੋ।
ਮੈਂ ਸਮਾਂ ਬਹੁਤਾ ਨਹੀਂ ਲੈਣਾ ਤੁਹਾਡੇ ਵਿੱਚ, ਕਿਉਂਕਿ ਪੰਦਰਾਂ ਦਿਨ ਹੁਣ ਇਹ ਇਲੈਕਸ਼ਨ ਦੇ ਰਹਿ ਗਏ ਆ। ਪਰ ਨਾਲ ਦੇ ਨਾਲ ਮੈਂ ਸਮੁੱਚੀ ਲੀਡਰਸ਼ਿਪ ਨੂੰ ਵੀ ਇਹ ਵੀ ਯਕੀਨ ਦਿਵਾਉਣਾ ਕਿ ਇਹ ਮੇਰੇ ਭਰਾ ਜਿਹੜੇ ਆ, ਇਹ ਜਿਹੜੇ ਮੇਰੇ ਸਾਥੀ ਆ, ਜਿਹੜੇ ਸਾਹਮਣੇ ਬੈਠੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਮਿਨਿਸਟਰ ਸਾਹਿਬਾਨ, ਕਿਉਂਕਿ ਆ ਭੁੱਲਰ ਸਾਹਿਬ ਵੀ ਜਾਂਦੇ ਆ ਮੇਰੇ ਨਾਲ ਪਿੰਡਾਂ ਦੇ ਵਿੱਚ, ਧੁੰਦ ਸਾਹਿਬ ਬੈਠੇ ਆ, ਇਹ ਵੀ ਕਾਫੀ ਪਿੰਡ ਇਹਨਾਂ ਨੇ ਕੱਢ ਲਿਆ।
ਰੱਖਤੀਆਂ।
ਕਿਉਂਕਿ ਮੈਂ ਤਾਂ ਗੱਲ ਕਰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਤੁਹਾਨੂੰ ਉੱਥੇ ਇਹ ਨਹੀਂ ਸੁਣਨ ਨੂੰ ਮਿਲੂਗਾ ਕਿ ਹਰਮੀਤ ਸੋ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ ਧੱਕਾ ਕਰ ਗਿਆ, ਇੱਥੇ ਕਰਪਸ਼ਨ ਹੋ ਗਈ, ਇੱਥੇ ਪੈਸੇ ਖਾਦੇ ਗਏ ਆ।
ਕਰਮੀ ਤਾਂ ਪਤਲੀ ਹੋ ਗਈ ਨਾ ਹੁਣ। ਆ ਦੇ।
ਇਹੋ ਜੀ ਤੁਹਾਨੂੰ ਕੋਈ ਸਮੈਲ ਨਹੀਂ ਆਊਗੀ ਜਿਹਦੇ ਕਰਕੇ ਤੁਹਾਨੂੰ ਵੋਟਾਂ ਮੰਗਣੀਆਂ ਔਖੀਆਂ ਹੋਣ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਸਾਰਿਆਂ ਨੂੰ। ਔਰ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਦੇਖੋ ਤੁਸੀਂ ਹੁਣ ਜੁਟ ਪੈਣਾ ਇਸ ਮੁਹਿੰਮ ਦੇ ਵਿੱਚ, ਜਿਵੇਂ ਹੁਣੇ ਹੀ ਸਾਡੇ ਸਟੇਜ ਦੇ ਉੱਤੇ ਐਮਐਲਏ ਸਾਹਿਬ ਕਲਸੀ ਸਾਹਿਬ ਵੀ ਜ਼ਿਕਰ ਕਰਕੇ ਗਏ ਸੀਗੇ। ਦੇਖੋ, ਅੱਜ ਦਾ ਇਹ ਪੰਦਰਾਂ ਦਿਨ ਤੁਸੀਂ ਲਾ ਦੋਗੇ ਤੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ, ਇਹ ਅਹਿਸਾਨ ਤੁਹਾਡਾ ਪੰਦਰਾਂ ਦਿਨ ਦਾ ਮੇਰੀ ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡਾ ਅਹਿਸਾਨ ਰਹੂਗਾ, ਮੇਰਾ ਸਿਰ ਝੁਕੂਗਾ ਤੁਹਾਡੇ ਅੱਗੇ।
ਕਿਉਂਕਿ ਇੱਕ ਜ਼ਿੰਦਗੀ ਦੇ ਪਲ ਹੁੰਦੇ ਨੇ, ਜ਼ਿੰਦਗੀ ਦਾ ਸਮਾਂ ਹੁੰਦਾ ਜਦੋਂ ਇਨਸਾਨ ਮਾੜੇ ਚੰਗੇ ਸਮੇਂ ਚੋਂ ਲੰਘਦਾ, ਤੇ ਜਿਹੜਾ ਇਨਸਾਨ ਉਹਦੀ ਬਾਂਹ ਫੜਦਾ, ਮੇਰਾ ਖਿਆਲ ਉਹਨੂੰ ਭੁੱਲਣਾ ਨਹੀਂ ਚਾਹੀਦਾ। ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ। ਦੂਸਰਾ ਦੇਖੋ, ਆ ਜਿੰਨੀਆਂ ਵੀ ਪਾਰਟੀਆਂ ਤੁਰੀਆਂ ਫਿਰਦੀਆਂ ਨੇ, ਸੀਐਮ ਸਾਹਿਬ ਇੱਥੇ ਜ਼ਿਕਰ ਕਰ ਦੇਣਗੇ ਸਾਰੀਆਂ ਗੱਲਾਂ, ਇੱਕ ਵੀ ਪਾਰਟੀ ਦਾ ਕੈਂਡੀਡੇਟ ਜਿਹੜਾ ਆ, ਇੱਕ ਵੀ ਪਾਰਟੀ ਦਾ ਕੈਂਡੀਡੇਟ ਉਹ ਇਹ ਨਹੀਂਗਾ ਜਿਹੜਾ ਤਰਨ ਤਾਰਨ ਦੇ ਵਿੱਚ ਰਹਿੰਦਾ ਹੋਵੇ। ਕੋਈ ਮਜੀਠਿਓ ਚੁੱਕ ਕੇ ਲਿਆਂਦਾ, ਕੋਈ ਖਡੂਰ ਸਾਹਿਬੋਂ ਚੁੱਕ ਕੇ ਲਿਆਂਦਾ, ਕੋਈ ਅੰਮ੍ਰਿਤਸਰ ਤੋਂ ਚੁੱਕ ਕੇ ਲਿਆਂਦਾ, ਔਰ ਸਿਰਫ ਇਹ ਇੱਥੇ ਗਿਆਰਾਂ ਤਰੀਕ ਤੱਕ ਨੇ, ਗਿਆਰਾਂ ਤਰੀਕ ਤੋਂ ਬਾਅਦ ਇਹਨਾਂ ਨੇ ਲੱਭਣਾ ਨਹੀਂਗਾ। ਮੈਂ ਬੇਨਤੀ ਕਰਦਾ, ਤੁਸੀਂ ਸਿਆਣੇ ਹੋ, ਪਿੰਡਾਂ ਦੇ ਵਿੱਚ ਤੁਸੀਂ ਵਰਕ ਕੀਤਾ, ਹੁਣ ਲੀਡਰਸ਼ਿਪ ਆ ਗਈ ਤੁਹਾਡੇ ਨਾਲ, ਉਹ ਵੀ ਵਰਕ ਕਰੂਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਪੰਦਰਾਂ ਦਿਨ ਆਪਾਂ ਜੇ ਲਾ ਦਈਏ ਤੇ ਜਿਹੜੀ ਲੀਡ ਆ, ਮੈਨੂੰ ਨਹੀਂ ਪਤਾ ਇੰਟੈਲੀਜੈਂਸ ਵਾਲੇ ਕੀ ਕਹਿੰਦੇ ਆ, ਕੀ ਰਿਪੋਰਟਾਂ ਆਉਂਦੀਆਂ, ਪਰ ਮੈਂ ਸੀਐਮ ਸਾਹਿਬ ਇਹ ਯਕੀਨ ਨਾਲ ਦਵਾਉਣਾ ਤੁਹਾਨੂੰ, ਇਹ ਪੱਚੀ ਤੀਹ ਹਜ਼ਾਰ ਤੋਂ ਪਲੱਸ ਲੀਡ ਜਿਹੜੀ ਤਰਨ ਤਾਰਨ ਦੀ ਆਊ, ਇਹ ਤੁਹਾਨੂੰ ਮੈਂ ਯਕੀਨ ਦਵਾਉਣਾ। ਜਿਹੜੀ ਦੇ ਪਹਿਲੇ ਦਿਨ ਗੱਲ ਨਿਸ਼ੀ ਮੈਂ ਤੁਹਾਨੂੰ ਕਹਿ ਕੇ ਆਇਆ ਸਾਂ, ਉਹੋ ਹੀ ਅੱਜ ਜਿਹੜਾ ਆ। ਪਰ ਇੱਕ ਗੱਲ ਆ ਭਰਾਵੋ, ਆ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਹੁਣ ਜੁੱਲਾ ਬਿਸਤਰਾ ਲੈ ਆਈਏ ਇੱਥੇ, ਸਾਰਿਆਂ ਨੂੰ ਮੇਰੀ ਬੇਨਤੀ ਆ, ਕਿਉਂਕਿ ਇਹ ਹੁਣ ਇੱਥੋਂ ਇਹ ਨਹੀਂ ਵੀ ਆਪਾਂ ਅੱਜ ਸੀਐਮ ਸਾਹਿਬ ਇੱਥੇ ਨੇ, ਮੈਨੂੰ ਪਤਾ, ਕਿਉਂਕਿ ਮੈਂ ਬੜਾ ਕੰਮ ਕੀਤਾ ਆਪਣੇ ਜ਼ਿੰਦਗੀ 'ਚ, ਸਤਾਈ ਅਠਾਈ ਸਾਲ ਜ਼ਿੰਦਗੀ ਦਾ ਅਹਿਮ ਸਮਾਂ ਛੋਟੇ ਹੁੰਦਿਆਂ ਤੋਂ ਲੈ ਕੇ ਐਮਐਲਏ ਸ਼ਿਪਾਂ ਵੀ ਵੇਖੀਆਂ, ਵਜ਼ੀਰੀਆਂ ਵੀ ਵੇਖੀਆਂ, ਪਰ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਮਿਹਨਤੀ ਨੇ ਨਾ।